ਕੱਲ ਬਾਅਦ ਸਾਡੇ ਮੁੰਡੇ ਨੇ ਕੋਡ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕਿਆ ਮਾਰੇ ਦਿੰਦੇਗੇ ਜਿੱਥੇ ਜਿਗਰ ਦਾ ਨੂੰ ਤੁਮ ਕਿਆ ਨ ਦੇ ਦੇਗੇ ਬੜੀ ਸੜਨਾ ਕਰਨ ਡਏ ਆ ਬਹੁਤ ਬੇਅਬਤੀ ਸੜਨਾ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ ਤਾਂ ਸਾਨੂੰ ਇਨਸਾਫ ਦਾ ਤੁਹਾਨੂੰ ਚਾਹੀਦਾ ਵਾ ਕਿ ਮੈਂ ਤੇਰਾ ਹੋ ਗਿਆ ਸਾਡੇ ਮੁੰਡੇ ਨੇ ਕੋਡ ਮੈਰਿਜ 1.5 ਸਾਲ 1.5 ਸਾਲ ਹੋ ਗਿਆ 1.5 ਸਾਲ ਤੋਂ ਲਗਾਤਾਰ ਸੰਕਰ ਹਾਂਜੀ ਲਗਾਤਾਰ ਹਾਂਜੀ ਜਿੱਥੇ ਜਿਗਰ ਸਾਡੇ ਬੱਚਾ ਸਾਡੇ ਰੁਕੇਰ ਲਿੰਦੇ ਆ ਸਾਨੂੰ ਹਸਾਬੀਆਂ ਚਾਹੀਦੀ ਆ ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੋਟ ਬਾਰਾ ਕੀਤੀ ਬਹੁਤ ਨਾਟੇ ਚਲਾਏ ਆ ਸਾਡੇ ਬੱਚੇ ਦੇ ਛੋਟੇ ਜਿਹੇ ਸਾਡੇ ਛੱਟ ਲੱਗ ਗਈ ਹੈ ਤੇ ਬਹੁਤ ਵਿਚਾਰਾ ਇਹ ਸੀਰੀਅਸ ਹੈਗਾ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕੀ ਕਰਦੇ ਮੰਗ ਇਹ ਉਹ ਕਰਦੇ ਮੈਨੂੰ ਨਸਾਵਨ ਮਿਲਣਾ ਚਾਹੀਦਾ ਸਾਡੀ ਮੰਗੇ ਹੋਈ ਆ ਹਰ ਹਾਲ ਵਾਲਮੀਕ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ ਪਿੰਡ ਲਦੜ ਤੋਂ ਆ ਜੀ ਤੇ ਮੇਰਾ ਜੋ ਮੈਟਰ ਹੈਗਾ ਸੀ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ ਰੰਜਿਸ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਰਿਪਤੇਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ ਅੱਛਾ ਜੀ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਇਆ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਰਾਹ ਚੋਂਦੇ ਜਾਂਦੇ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ ਸਟਾਣ ਲਾ ਦਿੰਦੇ ਸੀ ਤੇ ਆਪਾਂ ਪਹਿਲਾਂ ਕੋਈ ਕਾਰਵਾਨ ਨਹੀਂ ਸਿੱਖਤੀ ਤੇ ਹੁਣ ਉਹਨਾਂ ਨੇ ਕੀ ਕੀਤਾ ਇੱਕ 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ ਉਹ ਅੱਜ ਦੇ ਬੇਟਿਆਂ ਨੂੰ ਕੁੱਟ ਕੇ ਆਏ ਉਸ ਤੋਂ ਬਾਅਦ ਰਾਤ ਨਾਲ 1:30 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 5 30 ਮੁੰਡੇ ਸੀ ਤੇ ਜਿੰਨਾ ਰਾਤ ਸੁਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾ ਰੋੜੇ ਚਲਾਏ ਦਾਤਰ ਕੇ ਪੰਨਾ ਲੈ ਕੇ ਘਰ ਗਏ ਤੇ ਜਿੱਦੇ ਵਿੱਚ ਇੱਕ ਛੋਟਾ ਬੱਚਾ ਸਾਡਾ 6 ਸਾਲ ਦਾ ਦੋਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ ਜਬ ਉਹ ਜਾਰੀ ਡੂੰਗੀ ਛੱਟ ਲੱਗ ਗਈ ਆ ਜੀ ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ ਇਹਦੀ ਜਾਨ ਨੂੰ ਖਤਰਾ ਬੱਚੇ ਦੀ ਕਿੰਨੀ ਤਰੀਕ ਦਾ 21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਆ ਰਾਤ 1:30 ਵਜੇ ਹੋਰ ਕਿਸੇ ਜਖਮੀ ਹੋਇਆ ਹੋਰ ਇੱਕ ਹੈ ਗਈ ਸੀ ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ ਤੇ ਪੈਰ ਤੇ ਇੱਟ ਇੱਟ ਵੱਜੀ ਸੀ ਜਿਹ ਤੋਂ ਹ ਚਾਚਾ ਜੀ ਰਾਤ ਦੀ ਗੱਲ ਕੇ ਜਾਂ ਦਿਆਂ ਦੀ ਜੜੀ ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਸਾਰੇ ਸੌਂ ਗਏ ਆ ਇਹਨਾਂ ਨੇ ਉੱਪਰ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠੇ ਦੇ ਉੱਤੇ ਚੜ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਂ ਤੇ ਵੀ 25 ਬੰਦੇ ਸੀ ਸਾਰੇ ਹਾਂਜੀ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਹੈ ਜੀ ਤੇ ਐਸ ਐਚਓ ਕਰਮ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਵੀ ਆਪਾਂ ਉਹਨਾਂ ਦੇ ਬੰਦੀ ਕਾਨੂੰਨ ਨੂੰ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਅਗਰ ਨਾ ਮੈਟਰ ਆ ਲੋ ਤਾਂ ਰਸਤਾ ਪੀਗਾ ਅਗਲਾ ਆਪਾਂ ਨਹੀਂ ਜੀ ਧਰਨਾਂ ਲਾਵਾਂਗੇ ਜੀ ਮਜਬੂਰਨ ਸਾਨੂੰ ਫਿਰ ਰੋੜਾਂ ਤੇ ਤਰਨਾ ਪਵੇਗਾ ਜੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁੱਧੜ ਵਿੱਚ ਜੋ ਰਾਤ 1 2 ਦੇ ਵਿੱਚ ਕਰੀਬ ਝਗੜਾ ਹੋਇਆ ਸੀ ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸ੍ਰੀ ਸਿਆ ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਜੋਗ ਐਸਟੇਟ ਤੋਂ ਸਾਹਮਣੂ ਮਿਲੇ ਆ ਸਰਦਾਰ ਕਰਨਪਾਲਜੀ ਸਿੰਘ ਜੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੁੱਟਦੇ ਤੇ ਜੋ ਬੰਦੀ ਕਾਰਵਾਈ ਕਾਨੂੰਨੀ ਉਹਨਾਂ ਦੇ ਕੀਤੀ ਜਾਊਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਝਗੜਾ ਕਿੱਥੇ ਹੋਇਆ ਤੇ ਕਿੰਨੀ ਉੱਚੇ ਤੋਂ ਹੋਇਆ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਛਿੱਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਆ ਲੈਣ ਜਿਹੜਾ ਸਰਕਾਰੀ ਸ਼ਿਵਲ ਆ ਲੈਣ ਨੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਆਪਣਾ ਅਮਨਦੀਪਾ ਹਸਪੀਟਲ ਵਿੱਚ ਜਿਹੜਾ ਕੰਟਰੋਲ ਮਿੰਟ ਥਾਣੇ ਦੇ ਨਾਲ ਆ ਉੱਥੇ ਐਡਮਿਟ ਕਰਾਉਣ ਲੱਗਿਆ ਬੱਚਾ ਇਸ ਤਰ੍ਹਾਂ ਦੀ ਹਾਲਤ ਹੈ ਬੱਚਾ ਸੀਰੀਅਸ ਹੈ ਜੀ ਉਹ ਡਾਕਟਰਾਂ ਤੋਂ ਦੱਸਣ ਦਾ ਕਹਿਣਾ ਕਿ ਬੱਚਾ ਜਾਦਾ ਸ਼ੀਰ ਸਿਆ ਕਿੰਨੇ ਬੰਦਿਆਂ ਨੇ ਸੀਰ ਤੇ ਕੀ ਵਜਿਆ ਜੀ ਸਿਰ ਚ ਟ ਵੱਜੀ ਆ ਜੀ ਕਿੰਨੇ ਬੰਦਿਆਂ ਬੰਦਿਆਂ ਕੋਈ ਤਕਰੀਬ 8 ਆ ਕੇ 10 ਜਾਣਿਆਂ ਦਾ ਨਾਲ ਜਿਹੜਾ ਪਰਿਵਾਰ ਨੇ ਲਖਾਇਆ ਹੋਇਆ ਜੀ ਸਰ ਕੌਣ ਨੇ ਉਹ ਨਾਲ ਜੀ ਬੰਦਿਆਂ ਦਾ ਚਲੋ ਝਗੜਾ ਦਾ ਮੈਟਰ ਕੀ ਸੀ ਝਗੜੇ ਦਾ ਤਾਂ ਹਲੇ ਮੈਨੂੰ ਪਤਾ ਨਹੀਂ ਇਹ ਪੂਰਾ ਜੀ ਸਰ ਕਿਹੜੀ ਕੰਪਲੇਂਟ ਆਈ ਹੈ ਕੀ ਮੈਟਰ ਦੀ ਆ ਜੀ ਇਹ ਕੰਪਲੀਨਟ ਪਿੰਡ ਲੁਧਰ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਸਰੇ ਝਗੜਾ ਦਾ ਕੋਈ ਪਤਾ ਲੱਗੇ ਕਾਰਨ ਕੀ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿਛੇ ਇਹਨਾਂ ਦੇ ਇੱਕ ਕੋਡ ਮੈਰੇਜ ਕਰਵਾਈ ਸੀ ਉਹਦੇ ਰਿਲੇਟਡ ਨੇ ਇਹਨਾਂ ਦੋ ਦੋਵਾਂ ਪਰਿਵਾਰਾਂ ਦੇ ਵਿੱਚ ਤੁੰਦਕ ਬਾਜੀ ਆਜੀ ਉਹਦੇ ਰਿਲੇਟਡ ਹੀ ਹੈ ਪਰਵਾਹ ਠੀਕ ਹੈ ਜੀ ਪਰਵਾਹਨ ਸਾਹਿਬ ਮਿਲੇਗਾ ਬਿਲਕੁਲ ਮਿਲੇਗਾ